ਵੋਟ ਚੋਰ ਗੱਦੀ ਛੋੜ, ਵੋਟ ਚੋਰ ਗੱਦੀ ਛੋੜ।
कांग्रेस पार्टी के नेता राहुल गांधी द्वारा वोट चोर गद्दी छोड़ हस्ताक्षर अभियान की शुरुआत की गई है। इस अभियान को आज Fazilka में भी लॉन्च किया गया। इस अवसर पर कांग्रेस पार्टी के जिला प्रधान दविंदर घुबाया द्वारा इस अभियान की शुरुआत होटल सिटी कोर्ट में, सनी कोर्ट में की गई। इस अवसर पर कांग्रेस पार्टी के तमाम पदाधिकारी भी मौजूद रहे, जहां से सीधी तस्वीरें आपको दिखा रहे हैं। इस मौके पर पूर्व विधायक ने आरोप लगाया कि सेंटर में बनी हुई बीजेपी सरकार वोट चोरी करके बनी है और इसको सत्ता में रहने का कोई अधिकार नहीं है।
ਚੋਰੀ ਕਰਕੇ ਉਹ ਪ੍ਰਧਾਨ ਮੰਤਰੀ ਬਣਿਆ ਹੈ। ਔਰ ਉਸੇ ਤਹਿਤ ਅਸੀਂ ਜਿਹੜਾ ਹਰੇਕ ਹਲਕੇ ਦੇ ਵਿੱਚ, ਪੰਜਾਬ ਦੇ ਵਿੱਚ ਵੀ ਔਰ ਪੂਰੇ ਦੇਸ਼ ਦੇ ਵਿੱਚ ਵੀ ਇਹ ਮੁਹਿੰਮ ਸ਼ੁਰੂ ਹੋਈ ਹੈ। ਕੱਲ੍ਹ ਅਸੀਂ ਦਿਹਾਤੀ Fazilka ਬਲਾਕ ਜਿਹੜਾ ਸਾਡੇ ਪ੍ਰਧਾਨ ਸੁਰਿੰਦਰ ਕੰਬੋਜ ਜੀ, ਅਸੀਂ ਪਿੰਡਾਂ ਦੇ ਵਿੱਚ ਮੁਹਿੰਮ ਸ਼ੁਰੂ ਕਰਾਈ ਸੀ। ਅੱਜ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਐਮਸੀ ਸਾਹਿਬਾਨ ਨੇ ਜਾਂ ਹੋਰ ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਲੋਕ ਨੇ, ਸਾਰੇ ਇਕੱਠੇ ਹੋ ਕੇ ਅੱਜ ਤੋਂ ਅਸੀਂ ਸ਼ਹਿਰ ਦੇ ਵਿੱਚ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ। ਔਰ ਇਹਦੇ ਤਹਿਤ ਅਸੀਂ ਹਰੇਕ ਵਾਰਡ ਦੇ ਵਿੱਚ ਹਰੇਕ ਘਰ ਤੱਕ ਇਹ ਪਹੁੰਚ ਕਰਾਂਗੇ ਕਿ ਲੋਕਾਂ ਨੂੰ ਇਹ ਪਤਾ ਲੱਗੇ ਔਰ ਉਹ ਸਿਗਨੇਚਰ ਕਰਨ ਕਿ ਜਿਹੜਾ ਮੋਦੀ ਨੇ ਵੋਟਾਂ ਚੋਰੀ ਕੀਤੀਆਂ ਔਰ ਵੋਟ ਚੋਰੀ ਕਰਕੇ ਉਹ ਜਿਹੜਾ ਉਹ ਪ੍ਰਧਾਨ ਮੰਤਰੀ ਬਣਿਆ।
ਇੱਕ ਦੱਸਿਆ ਜਾਵੇ ਵਿਸਤਾਰ ਦੇ ਵਿੱਚ ਵੋਟ ਕਿਵੇਂ ਚੋਰੀ ਹੋ ਰਹੀ ਹੈ, ਕਿਉਂਕਿ ਆਮ ਜਨਤਾ ਨੂੰ ਪਤਾ ਲੱਗ ਸਕੇ।
ਦੇਖੋ, ਜਿਹੜੇ ਵੋਟਰ ਲਿਸਟ ਹੁੰਦੀ ਹੈ, ਇਹ ਬੜਾ ਜ਼ਰੂਰੀ ਹੈ ਕਿ ਉਹਨੂੰ ਹਰੇਕ ਵੋਟਰ ਨੂੰ ਜਿਹੜੀ ਆਪਦੀ ਵੋਟ ਇਲੈਕਸ਼ਨ ਤੋਂ ਪਹਿਲਾਂ ਚੈੱਕ ਕਰਨੀ ਚਾਹੀਦੀ ਹੈ। ਜਦੋਂ ਵੋਟ ਪਾਉਣ ਜਾਂਦਾ ਹੈ, ਉਹਦੇ ਵੋਟਰ ਲਿਸਟ 'ਚ ਉਹਦੀ ਵੋਟ ਹੀ ਨਾ ਹੋਈ ਤਾਂ ਵੋਟ ਕਿੱਥੋਂ ਪਾ ਲੇਗਾ?
ਸਰ, ਇਸ ਤਰ੍ਹਾਂ ਦੇ ਕੇਸਿਸ Fazilka 'ਚ ਆਏ ਨੇ, ਜਿਵੇਂ ਪਿਛਲੇ ਇਲੈਕਸ਼ਨਾਂ 'ਚ ਕੋਈ ਜਿਨ੍ਹਾਂ ਦੇ ਵੋਟ ਨਾ ਬਣੇ ਹੋਣ, ਕੱਟੇ ਗਏ ਹੋਣ ਜਾਂ ਕਿਸੇ ਦੂਸਰੇ ਨੇ ਪਾਏ ਹੋਣ?
ਬਿਲਕੁਲ ਜੀ, ਇਹ ਪਿੱਛੇ ਜੋ ਸਰਪੰਚੀ ਇਲੈਕਸ਼ਨ ਹੋਇਆ ਹੈ, ਇਹ ਤਾਂ ਆਮ ਹੀ ਵੇਖਣ ਨੂੰ ਮਿਲਿਆ ਕਿ ਪਿੰਡਾਂ ਦੇ ਵਿੱਚ ਕੁਝ ਲੋਕਾਂ ਦੀ ਵੋਟਾਂ ਹੀ ਨਹੀਂ ਮਿਲੀਆਂ ਔਰ ਕਈਆਂ ਦੀ ਵੋਟਾਂ ਤਾਂ ਦੂਜੇ ਪਿੰਡ ਦੇ ਵਿੱਚ ਜਾ ਕੇ ਲੱਭੀਆਂ। ਆਮ ਹੀ ਹੋਇਆ, ਪੂਰੇ ਪੰਜਾਬ ਵਿੱਚ ਲੋਕਾਂ ਨੂੰ ਪਤਾ ਹੈ ਔਰ ਧਾਂਦਲੀ ਬਹੁਤ ਵੱਡੇ ਲੈਵਲ ਤੇ ਹੁੰਦੀ। ਆਪਾਂ ਲੋਕ ਜਿਹੜੇ ਉਹ ਵੋਟ ਚੈੱਕ ਨਹੀਂ ਕਰਦੇ ਔਰ ਜਾਅਲੀ ਵੋਟਾਂ ਜਿਹੜੇ ਤੋਂ ਵੋਟਰ ਲਿਸਟ ਦੇ ਵਿੱਚ ਆ ਜਾਂਦੀ ਹੈ, ਉਹ ਫਿਰ ਲੋਕ ਜਿਹੜਾ ਉਹਦਾ ਮਿਸਯੂਜ਼ ਕਰਦੇ ਆ। ਔਰ ਮੋਦੀ ਸਰਕਾਰ ਨੂੰ ਦਾ ਹੁਣ ਅਗਲਾ ਨਿਸ਼ਾਨਾ ਸਿਰਫ ਪੰਜਾਬ ਤੇ ਹੈ ਵੀ ਪੰਜਾਬ 'ਚ ਅਸੀਂ ਕਿਵੇਂ ਆਪਦੀਆਂ ਵੋਟਾਂ ਵਧਾਈਏ। ਸੋ ਇਸ ਲਈ ਪੰਜਾਬ ਦੇ ਲੋਕਾਂ ਨੂੰ, ਆਪਣੇ Fazilka ਦੇ ਲੋਕਾਂ ਨੂੰ ਇਹ ਸੁਚੇਤ ਰਹਿਣ ਦੀ ਲੋੜ ਹੈ। ਆਪਦੀ ਵੋਟ ਜਿਹੜੀ ਹੈ, ਅਸੀਂ ਪਾਰਟੀ ਵੱਲੋਂ ਵੀ ਜਿਹੜਾ ਬੀਐਲਏ ਲਾ ਰਹੇ ਹਾਂ, ਹਰੇਕ ਬੂਥ ਤੇ ਅਸੀਂ ਕਮੇਟੀਆਂ ਬਣਾ ਰਹੇ ਹਾਂ ਕਿ ਜਿਹੜੇ ਵੋਟਰ ਲਿਸਟ ਜਿਹੜੀ ਜ਼ਰੂਰ ਉਹ ਚੈੱਕ ਕੀਤੀ ਜਾਏ, ਉਹਦੇ 'ਚ ਜਿਹੜੀ ਵੋਟ ਹੈ ਤੁਹਾਡੀ ਉਹ ਹੈਗੀ ਹੈ ਕਿ ਨਹੀਂ ਹੈਗੀ। ਜੇ ਵੋਟ ਕੱਟੀ ਗਈ ਹੈ ਤਾਂ ਵੋਟ ਨੂੰ ਜਿਹੜਾ ਬਣਵਾਇਆ ਜਾਏ, ਕਿਉਂਕਿ ਇਹ ਬੀਜੇਪੀ ਸਰਕਾਰ, ਮੋਦੀ ਸਰਕਾਰ, ਇਹ ਕੁਝ ਵੀ ਇਦਾਂ ਦੇ ਹੱਥ ਕੰਡੇ ਅਪਣਾ ਸਕਦੀ ਹੈ ਔਰ ਪਿੱਛੇ ਉਹ ਅਪਣਾਉਂਦੀ ਵੀ ਰਹੀ ਹੈ।
ਤੁਹਾਡੇ ਹੱਥ ਦੇ ਵਿੱਚ ਕੀ ਹੈ?
ਔਰ ਗੱਦੀ ਛੋੜ ਦੀ ਮੁਹਿੰਮ ਸ਼ੁਰੂ ਕੀਤੀ ਹੈ ਪੂਰੇ ਦੇਸ਼ ਦੇ ਵਿੱਚ। ਔਰ ਇਹਦੇ 'ਚ ਅਸੀਂ ਇੱਕ ਜਿਹੜਾ ਬੰਦਾ ਇਹ ਫਾਰਮ ਭਰੇਗਾ, ਉਹਦੇ 'ਚ ਆਪਦਾ ਨਾਮ, ਮੋਬਾਈਲ ਨੰਬਰ, ਥੱਲੇ ਐਡਰੈਸ ਤੇ ਨਾਲ ਉਹ ਆਪਦੇ ਸਿਗਨੇਚਰ ਕਰਕੇ ਦੇਗਾ ਕਿ ਜਿਹੜਾ ਅਸੀਂ ਇਸ ਮੁਹਿੰਮ ਦੇ ਨਾਲ ਜੁੜੇ ਹਾਂ ਔਰ ਜਿਹੜਾ ਇਸ ਮੁਹਿੰਮ ਨੂੰ ਹੋਰ ਅਸੀਂ ਜਿਹੜਾ ਅੱਗੇ ਲੈ ਕੇ ਜਾਵਾਂਗੇ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਜਿਹੜੀ ਵੋਟ ਚੋਰੀ ਤੋਂ ਲੋਕ ਜਿਹੜੇ ਉਹ ਬਚ ਸਕਣ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ।
ਸਰ, ਲੋਕ ਸਭਾ ਇਲੈਕਸ਼ਨ ਜਦੋਂ ਹੋਇਆ ਸੀਗਾ, ਪੰਜਾਬ 'ਚ ਬਹੁਤ ਵਧੀਆ ਪਰਫਾਰਮੈਂਸ ਰਹੀ ਹੈ ਕਾਂਗਰਸ ਪਾਰਟੀ ਦੀ।
ਪੰਜਾਬ 'ਚ ਕੀ ਬੀਜੇਪੀ ਦਾ ਇਸ ਤਰ੍ਹਾਂ ਦਾ ਹਥਕੰਡਾ ਅਪਣਾਇਆ ਨਹੀਂ ਗਿਆ ਜਾਂ ਕੁਝ ਹੋਰ ਕਾਰਨ ਸੀ ਕਿ ਕਾਂਗਰਸ ਦੀ ਪਰਫਾਰਮੈਂਸ ਬਹੁਤ ਵਧੀਆ ਸੀਗੀ?
ਦੇਖੋ ਜੀ, ਬੀਜੇਪੀ ਤੋਂ ਜਿਹੜਾ ਪੰਜਾਬ ਹੈ ਉਹ ਬੀਜੇਪੀ ਵੱਲ ਕਦੇ ਵੀ ਨਹੀਂ ਜਾ ਸਕਦਾ, ਜੋ ਬੀਜੇਪੀ ਦੀ ਸਰਕਾਰ ਨੇ, ਮੋਦੀ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਪ੍ਰਤੀ ਔਰ ਜੋ ਕਿਸਾਨਾਂ ਪ੍ਰਤੀ ਰਵੱਈਆ ਜੋ ਸੀਗਾ, ਉਹਦੇ ਤੋਂ ਪੰਜਾਬ ਜਿਹੜਾ ਬੀਜੇਪੀ ਤੋਂ ਖਫਾ ਹੈ, ਉਹ ਕਦੇ ਬੀਜੇਪੀ ਨੂੰ ਅਪਣਾ ਨਹੀਂ ਸਕਦਾ। ਇਸੇ ਕਰਕੇ ਹੀ ਬੀਜੇਪੀ ਦੇ ਜਿਹੜੇ ਵੱਡੇ ਨੈਸ਼ਨਲ ਲੀਡਰ ਨੇ, ਉਹਨਾਂ ਦੀ ਅੱਖ ਜਿਹੜੀ ਹੈ ਪੰਜਾਬ ਤੇ ਹੀ ਹੈ ਕਿ ਕਿਵੇਂ ਇੱਥੇ ਅਸੀਂ ਸਰਕਾਰ ਬਣਾਈਏ, ਪਰ ਉਹ ਨਾਕਾਮ, ਹਰ ਵਾਰ ਨਾਕਾਮ ਹੋ ਰਿਹਾ ਹੈ। ਚਾਹੇ ਉਹ ਲੋਕ ਸਭਾ ਦਾ ਇਲੈਕਸ਼ਨ ਸੀ, ਚਾਹੇ ਕੋਈ ਮਰਜ਼ੀ ਇਲੈਕਸ਼ਨ ਲੈ ਲਓ, ਉਹਨਾਂ ਦੀ ਜਿਹੜੀ ਵੋਟ ਹੈ ਉਹ ਉਹਨਾਂ ਦੀ ਵੱਧ ਨਹੀਂ ਰਹੀ ਔਰ ਨਾ ਕੋਈ ਉਹਨਾਂ ਦਾ ਐਮਐਲਏ ਜਿੱਤ ਰਿਹਾ, ਨਾ ਕੋਈ ਐਮਪੀ ਜਿੱਤਿਆ। ਸੋ ਇਸ ਲਈ ਉਹ ਹੱਥਕੰਡੇ ਆਉਣ ਵਾਲੇ ਸਮੇਂ 'ਚ ਇਦਾਂ ਦੇ ਅਪਣਾ ਸਕਦੇ। ਇਸੇ ਕਰਕੇ ਹੀ ਅਸੀਂ ਜਿਹੜਾ ਹੈ ਸਾਡੀ ਪਾਰਟੀ ਵੱਲੋਂ ਹਰੇਕ ਵੋਟਰ ਨੂੰ ਇਹ ਜਾਗਰੂਕ ਕੀਤਾ ਜਾ ਰਿਹਾ ਕਿ ਤੁਸੀਂ ਆਪਣੀ ਜਿਹੜੀ ਵੋਟ ਹੈ ਉਹ ਜ਼ਰੂਰ ਚੈੱਕ ਕਰੋ।
ਸਰ, ਵੋਟਰ ਲਿਸਟ ਦਾ ਵੀ ਇਹਦੇ 'ਚ ਤੁਹਾਡਾ ਜ਼ਿਕਰ ਹੈਗਾ, ਜਿਹੜੇ ਤੁਸੀਂ ਪਰਚਾ ਇਹ ਦੇ ਰਹੇ ਹੋ।
ਹਾਂਜੀ।
ਵੋਟਰ ਲਿਸਟ ਸਰ ਪਹਿਲਾਂ ਛਪ ਜਾਂਦੀ ਹੈ ਤੇ ਉਸ ਦੇ ਬਾਅਦ ਉਹ ਸਰਕੂਲੇਟ ਹੋ ਜਾਂਦੀ ਹੈਗੀ ਹੈ। ਸਰ, ਇਹਦੇ 'ਚ ਕਿਵੇਂ ਗੜਬੜੀ ਹੋ ਸਕਦੀ ਹੈ?
ਦੇਖੋ ਜੀ, ਪਹਿਲਾਂ ਵੋਟਰ ਲਿਸਟ ਛਪਦੀ ਹੈ, ਉਹਦੇ 'ਚ ਆਪਾਂ ਨੂੰ ਟਾਈਮ ਦਿੰਦੇ ਹੈ ਕਿ ਜਿਹੜਾ ਤੁਸੀਂ ਇਤਰਾਜ਼ ਵਗੈਰਾ ਵੋਟਾਂ ਚੈੱਕ ਕਰ ਸਕਦੇ ਹੋ। ਆਪਾਂ ਲੋਕ ਜਿਹੜੇ ਹੁੰਦੇ ਆ, ਕੋਈ ਚੈੱਕ ਕਰਦੇ ਹੀ ਨਹੀਂ ਵੀ ਸਾਡੀ ਵੋਟ ਬਣੀ ਹੈ ਜਾਂ ਨਹੀਂ ਬਣੀ। ਆਪਾਂ ਤਾਂ ਮੌਕੇ ਤੇ ਜਿਸ ਦਿਨ ਵੋਟ ਪਾਣੀ ਹੁੰਦੀ ਹੈ, ਉਸ ਦਿਨ ਮੌਕੇ ਤੇ ਉੱਥੇ ਬੂਥ ਤੇ ਪਹੁੰਚਦੇ ਆ ਵੀ ਅਸੀਂ ਵੋਟ, ਜਦੋਂ ਵਿੱਚ ਲਿਸਟ ਦੇ ਵੋਟ ਹੀ ਨਾ ਹੋਊਗੀ ਤੇ ਤੁਸੀਂ ਵੋਟ ਕਿੱਥੋਂ ਪਾ ਸਕੋਗੇ? ਇਸ ਲਈ ਅਸੀਂ ਸਾਰਿਆਂ ਨੂੰ ਉਜਾਗਰ ਕਰ ਰਹੇ ਹਾਂ ਕਿ ਆਪਦੀ ਵੋਟ ਜਿਹੜੀ ਹੈ ਉਹ ਜ਼ਰੂਰ ਚੈੱਕ ਕਰੋ, ਕਿ ਇਹ ਨਾ ਹੋਵੇ ਕਿ ਜਿਸ ਦਿਨ ਤੁਸੀਂ ਸਵੇਰੇ ਨਹਾ ਧੋ ਕੇ ਵੋਟ ਪਾਉਣ ਜਾਓ ਤਾਂ ਅਗਾਂਹ ਤੁਹਾਡੀ ਉੱਥੇ ਲਿਸਟ ਦੇ ਵਿੱਚ ਵੋਟ ਹੀ ਨਾ ਹੋਵੇ, ਫਿਰ ਕਿੱਥੋਂ ਤੁਸੀਂ ਵੋਟ ਪਾ ਲਓਗੇ? ਵੋਟ ਨਹੀਂ ਪਾ ਸਕੋਗੇ। ਇਸ ਲਈ ਇਹ ਸਾਰੀ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ। ਇਹ ਜਿਹੜੀ ਮੋਦੀ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਇਹ ਕੁਝ ਵੀ ਕਿਸ ਤਰ੍ਹਾਂ ਦੇ ਵੀ ਹੱਥਕੰਡੇ ਅਪਣਾ ਸਕਦੀ ਹੈ, ਇਸ ਤੋਂ ਬਚਣ ਦੀ ਲੋੜ ਹੈ।
ਇਸ ਮੁਹਿੰਮ ਦਾ ਸਰ ਕਿੰਨਾ ਕੁ ਅਸਰ Fazilka 'ਚ ਦਿਖਾਈ ਦੇ ਰਿਹਾ ਹੈਗਾ?
ਦੇਖੋ ਜੀ, ਜਿਸ ਦਿਨ ਦਾ ਰਾਹੁਲ ਗਾਂਧੀ ਜੀ ਨੇ ਉੱਥੇ ਪ੍ਰੈਸ ਕਾਨਫਰੰਸ ਕੀਤੀ, ਉਸ ਦਿਨ ਦੀ ਦੇਸ਼ ਵਿੱਚ ਪੂਰੀ ਹਲਚਲ ਮਚੀ ਹੋਈ। ਹਰੇਕ ਬੰਦਾ ਹੀ ਸਵਾਲੀਆ ਨਿਸ਼ਾਨ ਬੀਜੇਪੀ ਸਰਕਾਰ ਤੇ ਖੜਾ ਕਰ ਰਿਹਾ। ਸੋ ਇਸ ਮੁਹਿੰਮ ਦਾ ਵੀ ਮੈਂ ਸਮਝਦਾ ਕਿ Fazilka ਔਰ ਪੰਜਾਬ ਦੇ ਵਿੱਚ ਬਹੁਤ ਲੋਕ ਇਹਨੂੰ ਸਾਥ ਦੇਣਗੇ ਔਰ ਇਹਦਾ ਜਿਹੜਾ ਮੁਹਿੰਮ ਨੂੰ ਹੋਰ ਵਧਾਉਣਗੇ, ਕਿਉਂਕਿ ਲੋਕ ਜਾਣਦੇ ਆ ਕਿ ਬੀਜੇਪੀ ਸਰਕਾਰ ਜਿਹੜੀ ਹੈ ਉਹ ਕੁਝ ਵੀ ਕਰ ਸਕਦੀ ਹੈ।
ਭਾਜਪਾ ਆਗੂਆਂ ਦਾ
ਇੱਕ ਜਗ੍ਹਾ ਹੀ ਕੋਸ਼ਿਸ਼ ਕਰਦੀ ਹੈ ਕਿ ਵਿਦ ਪ੍ਰੂਫ ਜਿਹੜਾ ਰਾਹੁਲ ਜੀ ਨੇ ਸਾਰਾ ਕੁਝ ਦੱਸਤਾ ਹੈ, ਪਰ ਉੱਥੇ ਉਹਨਾਂ ਦੀ ਵੋਟ ਹੀ ਜਿਹੜੀ ਦੂਸਰੀਆਂ ਪਾਰਟੀਆਂ ਦੀ ਇੰਨੀ ਜ਼ਿਆਦਾ ਕਿ ਬੀਜੇਪੀ ਉਹਦਾ ਉੱਥੇ ਕੋਈ ਵੱਸ ਚੱਲਦਾ ਹੀ ਨਹੀਂ। ਔਰ ਤਾਂ ਹੀ ਜਿਹੜਾ ਪੰਜਾਬ ਦੇ ਵਿੱਚ ਕਿਉਂ ਬੀਜੇਪੀ ਤੋਂ ਮੋਹ ਭੰਗ ਹੋ ਚੁੱਕਿਆ, ਜਦੋਂ ਦਾ ਕਿਸਾਨੀ ਅੰਦੋਲਨ ਚੱਲਿਆ ਜਾਂ ਕੁਝ ਹੋਰ ਇਹਨਾਂ ਦੇ ਹਰਕਤਾਂ ਕੀਤੀਆਂ, ਉਸ ਤੋਂ ਮੋਹ ਭੰਗ ਹੋ ਚੁੱਕਿਆ। ਸੋ ਪੰਜਾਬ ਵਿੱਚ ਬੀਜੇਪੀ ਕਦੇ ਆ ਹੀ ਨਹੀਂ ਸਕਦੀ। ਸੋ ਇਸ ਲਈ ਉਹ ਕੁਝ ਵੀ ਕਰ ਸਕਦੇ ਆ। ਹੁਣ ਤਰ੍ਹਾਂ ਤਰ੍ਹਾਂ ਦੀ ਗੱਲਾਂ ਬਣਾਉਣਗੇ, ਬਹੁਤ ਹਥਕੰਡੇ ਬਣਾਉਣਗੇ, ਇਹ ਤੁਸੀਂ ਬਿਹਤਰ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ। ਸੋ ਇਸ ਲਈ ਅਸੀਂ ਲੋਕਾਂ ਨੂੰ ਉਜਾਗਰ ਕਰਨ ਵਾਸਤੇ ਜਿਹੜੀ ਮੁਹਿੰਮ ਕਾਂਗਰਸ ਪਾਰਟੀ ਵੱਲੋਂ ਚਲਾਈ ਜਾ ਰਹੀ ਹੈ।
ਤੁਹਾਨੂੰ ਕੀ ਲੱਗਦਾ ਇਸ ਮੁਹਿੰਮ ਦਾ?
ਵਧੀਆ ਸਾਹਮਣੇ ਆਊਗਾ। ਇਹਦੇ ਮੁਹਿੰਮ ਸ਼ੁਰੂਆਤ ਕਰਨ ਦੇ ਨਾਲ ਹੀ ਮੈਂ ਸਮਝਦਾ ਕਿ ਇੱਕ ਲਹਿਰ ਬਣ ਗਈ ਹੈ ਕਿ ਜਿਹੜਾ ਮੋਦੀ ਦੇ ਖਿਲਾਫ, ਬੀਜੇਪੀ ਸਰਕਾਰ ਦੇ ਖਿਲਾਫ ਔਰ ਜਿਹੜੀ ਵੋਟ ਚੋਰੀ ਦੇ ਖਿਲਾਫ ਜਿਹੜੀ ਮੁਹਿੰਮ ਬਣ ਗਈ। ਹਰੇਕ ਬੰਦਾ ਹੀ ਜਿਹੜਾ ਉਹ ਉਜਾਗਰ ਔਰ ਸੁਚੇਤ ਹੋ ਰਿਹਾ ਕਿ ਮੇਰੀ ਵੋਟ ਜਿਹੜੀ ਹੈ ਆਉਣ ਵਾਲੇ ਸਮੇਂ 'ਚ ਕਿਤੇ ਕੱਟੀ ਨਾ ਜਾਏ, ਮੈਂ ਆਵਦੀ ਚੈੱਕ ਕਰਕੇ ਆਵਦੀ ਵੋਟ ਜਿਹੜੀ ਉਹ ਜ਼ਰੂਰ ਪਾਵਾਂ। ਔਰ ਇਹਦਾ ਹੁੰਗਾਰਾ ਬਹੁਤ ਵਧੀਆ ਸਾਨੂੰ ਸਾਰੇ ਪਾਸੇ ਮਿਲਿਆ।